ਹਾਂਜੀ ਦੋਸਤੋ, that girl ਗਾਣੇ ਵਾਲੀ ਪਰਮ ਕੌਰ ਬਾਰੇ ਤੁਸੀਂ ਸਾਰੇ ਜਾਣਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇੱਕ ਬਹੁਤ ਹੀ ਗਰੀਬ ਘਰ ਤੋਂ ਉੱਠ ਕੇ ਕੁੜੀ ਵੱਲੋਂ ਜੋ ਕਿ ਆਪਣਾ ਇੱਕ ਗਾਣਾ ਰਿਲੀਜ਼ ਕੀਤਾ ਗਿਆ ਔਰ ਵਾਹਿਗੁਰੂ ਵੱਲੋਂ ਉਸ ਦੀ ਬਾਂਹ ਫੜੀ ਗਈ ਔਰ ਉਸ ਨੂੰ ਫਰਸ਼ਾਂ ਤੋਂ ਅਰਸ਼ਾਂ ਉੱਪਰ ਜੋ ਕਿ ਲਿਜਾਇਆ ਗਿਆ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਿੱਧੂ ਮੂਸੇਵਾਲੇ ਵੱਲੋਂ ਜੋ ਕਿ ਦੋ ਸਾਲਾਂ ਦੇ ਵਿੱਚ ਇੰਡਸਟਰੀ ਘੁਮਾ ਦਿੱਤੀ ਗਈ ਸੀ, ਉਸੇ ਤਰ੍ਹਾਂ ਹੀ ਜੋ ਕਿ ਇਸ ਕੁੜੀ ਦੇ ਇੱਕ ਗਾਣੇ ਨੇ ਹੀ ਪੂਰੀ ਇੰਡਸਟਰੀ ਨੂੰ ਹਿਲਾ ਕੇ ਰੱਖ ਦਿੱਤਾ ਹੈ ਕਿ ਜੋ ਕਿ ਵੱਡੇ ਵੱਡੇ ਸਿੰਗਰਾਂ ਵੱਲੋਂ ਇਸ ਕੁੜੀ ਦੇ ਗਾਣੇ ਨੂੰ ਜੋ ਕਿ ਹੈ ਸੋਸ਼ਲ ਮੀਡੀਆ ਉੱਪਰ ਬਿਨਾਂ ਕਹੇ ਤੋਂ ਜੋ ਕਿ ਹੈ ਪ੍ਰਮੋਟ ਕੀਤਾ ਜਾ ਰਿਹਾ ਹੈ ਔਰ ਉਸ ਕੁੜੀ ਨੂੰ ਐਪਰੀਸ਼ੀਏਟ ਕੀਤਾ ਜਾ ਰਿਹਾ ਹੈ। ਉਸੇ ਨੂੰ ਵੇਖਦਿਆਂ ਹੀ ਜੋ ਕਿ ਹੈ karan aujla ਵੱਲੋਂ ਵੀ ਜੋ ਕਿ ਇਸ ਕੁੜੀ ਨੂੰ ਜੋ ਕਿ ਐਪਰੀਸ਼ੀਏਟ ਕੀਤਾ ਗਿਆ ਹੈ ਔਰ ਆਪਣੇ ਲਾਈਵ ਆ ਕੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਪਰ ਦੱਸਿਆ ਗਿਆ ਹੈ ਕਿ ਹੁਣ ਬੀਤੇ ਸਮੇਂ ਜੋ ਕਿ ਇੱਕ that girl ਪਰਮ ਕੌਰ ਦਾ ਗਾਣਾ ਰਿਲੀਜ਼ ਹੋਇਆ ਹੈ ਕਿ ਬਹੁਤ ਸਮੇਂ ਬਾਅਦ ਇੰਡਸਟਰੀ ਵਿੱਚ ਕੁਝ ਵੱਡਾ ਵੇਖਣ ਨੂੰ ਮਿਲਿਆ ਹੈ ਕਿ ਇਸ ਕੁੜੀ ਨੇ ਜੋ ਕਿ ਬਹੁਤ ਜ਼ਿਆਦਾ ਮਿਹਨਤ ਕੀਤੀ ਹੋਈ ਹੈ, ਕਿ ਇਸ ਕੁੜੀ ਦੀ ਆਵਾਜ਼ ਵਿੱਚ ਬਹੁਤ ਜ਼ਿਆਦਾ ਦਮ ਹੈ। ਔਰ ਦੋਸਤੋ, karan aujla ਵੱਲੋਂ ਜੋ ਕਿ ਉਸ ਕੁੜੀ ਨੂੰ ਜੋ ਕਿ ਬਹੁਤ ਜ਼ਿਆਦਾ ਐਪਰੀਸ਼ੀਏਟ ਕੀਤਾ ਗਿਆ ਤੇ ਉਸ ਦੇ ਗਾਣੇ ਨੂੰ ਜੋ ਕਿ ਸ਼ੇਅਰ ਕੀਤਾ ਗਿਆ। ਬਾਕੀ ਦੋਸਤੋ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।